ਹਾਂਜੀ ਬਾਈ, ਕੀ ਨਾਮ ਹੈ ਆਪਣਾ?
ਨਮਸਕਾਰ ਜੀ, ਮੇਰਾ ਨਾਮ ਪਵਨ ਕੁਮਾਰ ਹੈ ਜੀ।
ਕਿੱਥੇ ਰਹਿੰਦੇ ਆਪਾਂ?
ਅਸੀਂ ਵਾਲਮੀਕੀ ਮਹੱਲਾ ਬਹਾਦਰਪੁਰ ਜੀ।
ਇਹ ਅੱਜ ਜਿਹੜਾ ਚੋਅ 'ਚ ਹੜ੍ਹ ਆਇਆ ਆ, ਟ੍ਰੈਫਿਕ ਜਾਮ ਵੀ ਬਹੁਤ ਵੱਡਾ ਲੱਗਾ ਆ।
ਜੀ ਸਰ। ਠੀਕ ਹੈ ਸਰ।
ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਪਬਲਿਕ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਹੁਣ ਚੋਅ ਦੇ ਵਿੱਚ ਪਾਣੀ ਆਂਦਾ, ਇਹਦੇ ਵਿੱਚ ਦੀ ਨਾ ਲੰਘੋ। ਇਹਦੇ ਵਿੱਚ ਬਹੁਤ ਜ਼ਿਆਦਾ ਜ਼ਿਆਦਾ ਟੋਏ ਪਏ ਹੋਏ ਆ, ਕਿਸੇ ਦਾ ਵੀ ਹਾਦਸਾ ਹੋ ਸਕਦਾ ਆ। ਅਸੀਂ ਵੀ ਕੱਲ੍ਹ ਲੰਘ ਕੇ ਗਏ, ਬਿਲਕੁਲ ਸਲੋ ਪਾਣੀ ਸੀਗਾ, ਮੈਂ ਲੰਘ ਕੇ ਗਿਆ ਤਾਂ ਵਿੱਚ ਟੋਏ ਦੇ ਵਿੱਚ ਮੇਰਾ ਮੋਟਰਸਾਈਕਲ ਡਿੱਗ ਗਿਆ ਸੀਗਾ। ਫਿਰ ਬੜੀ ਮੁਸ਼ਕਲ ਨਾਲ ਮੈਂ ਉੱਠ ਕੇ ਤੁਰਿਆ। ਲੇਕਿਨ ਜਿਹੜੇ 88 ਚ ਭਾਜੀ, ਓਏ ਹੋਏ, ਜਿਹੜੇ 88 ਚ ਹੜ੍ਹ ਆਏ ਸੀ ਨਾ, ਉਹਨਾਂ ਵਰਗਾ ਹੜ੍ਹ ਅੱਜ ਤੱਕ ਨਹੀਂ ਆਇਆ। ਬਹੁਤ ਹੜ੍ਹ ਆ ਜਾਂਦੇ ਸੀਗੇ।
ਉਦੋਂ ਕੀ ਹੋਇਆ ਸੀਗਾ?
ਉਦੋਂ ਭਾਜੀ ਉਹ ਜਿੱਦਾਂ ਪਸ਼ੂ ਪਸ਼ੂ ਰੁੜ ਗਏ ਸੀਗੇ, ਡੈਰੀਆਂ ਰੁੜ ਗਈਆਂ ਸੀ ਲੋਕਾਂ ਦੀਆਂ, ਤੇ ਟ੍ਰੈਫਿਕ ਇੰਨੀ ਕੁ ਹੋ ਗਈ ਆ, ਬਹੁਤ ਜ਼ਿਆਦਾ ਪਬਲਿਕ ਨੂੰ ਬਹੁਤ ਕੰਮ ਖਰਾਬ ਹੋਇਆ ਪਿਆ ਸਰ।
ਇਹ ਟ੍ਰੈਫਿਕ ਦਾ ਮੁੱਖ ਕਾਰਨ ਕੀ ਸਮਝਦੇ ਆਪਾਂ?
ਮੁੱਖ ਕਾਰਨ ਇਹ ਸਮਝਦੇ ਕਿ ਇਹਨਾਂ ਦੇ ਬਾਈਪਾਸ ਬਣੇ ਹੋਣੇ ਚਾਹੀਦੇ, ਬਾਈਪਾਸ ਦੇ ਜਾਣ ਲੋਕੀ, ਪੁਲ ਦੀ ਮੁਰੰਮਤਾਂ ਹੋਣ, ਤੇ ਪੁਲ ਥੋੜਾ ਚੌੜਾ ਹੋ ਜਵੇ।
ਤੇ ਕਾਜਵੇ ਦੇ ਹਾਲਾਤਾਂ ਬਾਰੇ ਕੀ ਕਹਿਣਾ?
ਕਾਜਵਾ ਦੇ ਹਾਲਤ ਬਹੁਤ ਖਰਾਬ ਆ ਸਰ, ਬਹੁਤ ਜ਼ਿਆਦਾ ਖਰਾਬ ਆ ਜੀ। ਅਸੀਂ ਆਪਣੇ ਹੋਸ਼ ਦੇ ਵਿੱਚ ਦੇਖਦੇ ਪਏ ਆ, ਐਡੇ ਐਡੇ ਟੋਏ ਪਏ ਹੋਏ ਸਰ, ਕੋਈ ਸੁਵਿਧਾ ਹੈ ਨਹੀਂ ਗੀ ਇੱਥੇ।
ਹਾਂਜੀ ਬਾਈ, ਕੀ ਨਾਮ ਹੈ ਆਪਣਾ?
ਹਾਂਜੀ, ਪ੍ਰਿੰਸ ਸ਼ਰਮਾ ਜੀ।
ਕਿੱਥੇ ਰਹਿਣ ਵਾਲੇ ਆਪਾਂ?
ਮੈਂ ਭਾਜੀ ਹਰੀਨਗਰ ਜੀ।
ਇਹ ਅੱਜ ਜਿਹੜਾ ਚੋਅ 'ਚ ਪਾਣੀ ਆਇਆ, ਕੁਝ ਸੜਕਾਂ ਤੇ ਵੀ ਕਾਫੀ ਜਾਮ ਲੱਗੇ ਹੋਏ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਭਾਜੀ, ਅੱਜ ਤਾਂ ਕਹਿਰ ਹੋ ਗਈ ਜੀ, ਸਵੇਰ ਦਾ ਮੀਂਹ ਦੇਖੋ ਕਿੰਨਾ ਪੈ ਰਿਹਾ। ਚੋਅ ਦਾ ਚਲੋ ਹੁਣ ਥੋੜਾ ਜਿਹਾ ਪਾਣੀ ਘਟਿਆ ਆ, ਪਹਿਲਾਂ ਤਾਂ ਬਹੁਤ ਜ਼ਿਆਦਾ ਸੀਗਾ ਭਾਜੀ। ਤੁਸੀਂ ਦੇਖੋ ਬੱਚੇ ਵਿੱਚ ਜਾਂਦੇ ਪਏ ਆ, ਸਾਨੂੰ ਡਰ ਲੱਗਦਾ। ਬੱਚੇ ਸਾਰੇ ਆਪਣੇ ਹੀ ਆ ਭਾਜੀ, ਕਿਸੇ ਦੇ ਹੋਣ, ਸਾਡੇ ਹੋਣ, ਬੱਚੇ ਬੱਚੇ ਹੀ ਆ ਜੀ। ਪਰ ਇਹ ਥੋੜਾ ਜਿਹਾ ਮਾਂ ਪਿਓ ਨੂੰ ਵੀ ਚਾਹੀਦਾ ਥੋੜਾ ਜਿਹਾ ਕਿ ਆਪਣੇ ਬੱਚਿਆਂ ਨੂੰ ਦੇਖਣਾ ਚਾਹੀਦਾ ਕਿ ਕਿੱਥੇ ਜਾ ਰਹੇ ਆ। ਪਾਣੀ ਦੇਖੋ ਹੈਗਾ ਭਾਵੇਂ ਇੱਥੇ ਲਾਗੇ ਛਾਗੇ ਦੇ ਹੀ ਆ ਭਾਵੇਂ। ਅਸੀਂ ਤਾਂ ਇਹੀ ਦੁਆ ਕਰਦੇ ਹਾਂ ਕਿ ਬਸ ਇਹਨਾਂ ਨੂੰ ਪਿੱਛੇ ਕੱਢੋ, ਜਿੰਨਾ ਹੋ ਸਕਦਾ ਇਹਨਾਂ ਨੂੰ ਬਚਾਅ ਕਰੋ। ਦੇਖੋ ਪੂਰਾ ਇੱਕ ਮਹੀਨਾ ਹੋ ਚੱਲਾ ਜੀ ਬਾਰਿਸ਼ ਆਈ ਨੂੰ। ਪਹਿਲੇ ਮੈਂ ਆਪਣੇ ਫਸਟ ਟਾਈਮ ਦੇਖਿਆ ਜੀ, ਮੈਂ ਇੱਥੇ ਦਾ ਹੀ ਰਹਿਣ ਵਾਲਾ ਹੁਸ਼ਿਆਰਪੁਰ ਦਾ ਜੀ। ਤੁਸੀਂ ਦੇਖੋ ਆ 20-25 ਦਿਨ ਮੈਂ ਹੋ ਗਿਆ ਲਗਾਤਾਰ ਦੇਖਦਿਆਂ ਨੂੰ, ਉੱਦਾਂ ਦਾ ਡੇਢ ਮਹੀਨਾ ਹੋ ਗਿਆ। ਦੇਖੋ ਬਰਸਾਤ ਲੰਘ ਵੀ ਗਈ ਆ, ਤੁਸੀਂ ਫਿਰ ਵੀ ਦੇਖੋ ਪਾਣੀ ਕਿੰਨਾ ਆ ਰਿਹਾ ਜੀ। ਤਾਂ ਮੈਂ ਇਹੀ ਰਿਕੁਐਸਟ ਕਰਦਾ ਹਾਂ ਕਿ ਥੋੜਾ ਜਿਹਾ ਇਹਨਾਂ ਦਾ ਧਿਆਨ ਰੱਖੋ ਬੱਚਿਆਂ ਦਾ, ਕਿਉਂਕਿ ਬੱਚੇ ਸਾਰੇ ਆਪਣੇ ਹੀ ਆ ਜੀ। ਮੈਨੂੰ ਬਹੁਤ ਡਰ ਲੱਗਦਾ ਭਾਜੀ ਪਾਣੀ ਤੋਂ ਜੀ।
ਹਾਂਜੀ ਪ੍ਰਿੰਸ ਜੀ, ਜਿਹੜਾ ਕਾਜਵੇ ਹੈਗੇ ਦੋ, ਇੱਕ ਧੋਬੀ ਘਾਟ ਵਾਲਾ, ਇੱਕ ਭੰਗੀ ਪੁਲ ਵਾਲਾ, ਇੱਕ ਅੱਜ ਜਿੱਥੇ ਆਪਾਂ ਖੜੇ ਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਭਾਜੀ, ਕਾਜਵੇ ਤਾਂ ਤੁਸੀਂ ਦੇਖੋ ਆ ਦੋ ਹੀ ਕਾਜਵੇ ਆ ਨਿਕਲ, ਜ਼ਿਆਦਾ ਤਾਂ ਆਹੀ ਚੱਲਦਾ, ਇੱਕ ਤਾਂ ਆਪਣੇ ਬਾਬਾ ਬਾਲਕ ਨਾਥ ਵਾਲਾ ਤੇ ਇੱਕ ਚਿੰਤਪੁਰਨੀ ਵਾਲਾ। ਦੇਖੋ ਤੁਸੀਂ, ਇਹ ਤਾਂ ਬਹੁਤ ਜ਼ਿਆਦਾ ਬਣਨੇ ਭਾਜੀ ਜ਼ਰੂਰੀ ਆ। ਤੁਸੀਂ ਦੇਖੋ, ਅਜੇ ਤਾਂ ਚਲੋ ਸਾਨੂੰ ਉੱਦਾਂ ਪਤਾ ਲੱਗ ਜਾਂਦਾ ਜਦੋਂ ਮੀਂਹ ਨਾ ਹੋਵੇ, ਤਾਂ ਹੁਣ ਦੇਖੋ ਬਾਰਿਸ਼ ਅੱਜ ਦਾ ਹੁਣ ਤਕਰੀਬਨ ਮੈਨੂੰ ਪੂਰਾ ਹੀ ਪੰਜਵਾਂ ਦਿਨ ਹੋ ਗਿਆ, ਪਾਣੀ ਲਗਾਤਾਰ ਚੱਲਦਾ ਪਿਆ ਜੀ, ਤੇ ਨਹੀਂ ਪਤਾ ਲੱਗਦਾ। ਤੁਸੀਂ ਦੇਖੋ ਕਿ ਇਹਨਾਂ ਨੂੰ ਕਾਜਵਿਆਂ ਨੂੰ ਵੀ ਥੋੜਾ ਜਿਹਾ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ ਕਿ ਧਿਆਨ ਰੱਖਣ ਪੂਰਾ ਕਿ ਦੇਖੋ ਜੀ, ਜੇ ਸ਼ਹਿਰ 'ਚ ਕੰਮ ਕਰਨੇ ਆ ਤੁਸੀਂ, ਆਹ ਚਾਹੀਦੇ ਕੰਮ ਕਰੋ ਤੁਸੀਂ ਦੇਖੋ।